ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੰਜਾਬ ਭਰ ਦੇ ਵਿੱਚ ਇੱਕ ਟੈਨੈਂਟ ਵੈਰੀਫਿਕੇਸ਼ਨ ਦੀ ਮੁਹਿੰਮ ਅਸੀਂ ਚਲਾਈ ਹੋਈ ਹੈ। ਜਿਹੜਾ ਗੈਂਗਸਟਰ ਦੇ ਵਾਰ ਸਾਡਾ ਆਪਰੇਸ਼ਨ ਚੱਲ ਰਿਹਾ, ਉਹਦੇ ਲੜੀ ਦੇ ਤਹਿਤ ਹੀ ਸਾਡੀ ਟੈਨੈਂਟ ਵੈਰੀਫਿਕੇਸ਼ਨ, ਵੱਖ-ਵੱਖ ਥਾਂ ਤੇ ਜਿਹੜੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਹੈ, ਸਸਪੀਸ਼ੀਅਸ ਵਹੀਕਲ ਦੀ ਚੈਕਿੰਗ ਹੈ ਤੇ ਜਿਹੜੇ ਹੈਗੇ ਸਪੈਸ਼ਲ ਨਾਕਾਬੰਦੀ ਐਂਡ ਜਿਹੜੀ ਨਾਈਟ ਡੋਮੀਨੇਸ਼ਨ, ਇਹ ਆਪਰੇਸ਼ਨ ਜਿਹੜੇ ਰਾਤਰੀ ਗਲਬਾ ਜਿਹੜੇ ਹੈਗੇ ਨੇ ਉਹ ਅਸੀਂ ਕਰ ਰਹੇ ਹਾਂ। ਐਂਡ ਗੈਂਗਸਟਰਾਂ ਦੇ ਖਿਲਾਫ ਜਿਹੜੀ ਹੈਗੀ ਗੈਂਗਸਟਰਾਂ ਦੇ ਵਾਰ, ਉਹਨਾਂ ਦੇ ਲੜੀ ਦੇ ਤਹਿਤ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਤਾਵਰਨ ਜਿਹੜਾ ਹੈਗਾ ਬਿਲਕੁਲ ਸਿਕਿਉਰ ਵਾਤਾਵਰਨ ਦੇਣ ਦੇ ਵਾਸਤੇ ਸਾਰੇ ਸਾਡੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਇਹਨਾਂ ਐਫਰਟਸ ਦੇ ਵਿੱਚ ਅੱਜ ਜਿਹੜਾ ਹੈਗਾ ਸਾਡਾ ਅੱਜ ਹੁਣ ਸਬ ਡਿਵੀਜ਼ਨ ਫਿਲੌਰ ਦੇ ਹਾਈਟੈਕ ਨਾਕਾ ਫਿਲੌਰ ਜਿਹੜੇ ਅਸੀਂ ਮੌਜੂਦ ਹਾਂ, ਜਿਹੜੀ ਅੱਜ ਦੇ ਵਿੱਚ ਕਰੀਬ ਜਿਹੜੇ ਹੈਗੇ 32 ਵਹੀਕਲ ਡੀਐਸਪੀ ਫਿਲੌਰ ਵੱਲੋਂ, ਸਾਡੇ ਭਾਰਤ ਮਸੀਹ ਵੱਲੋਂ, ਇਹਨਾਂ ਵੱਲੋਂ ਜਿਹੜੇ ਹੈਗੇ ਨੇ ਇੰਪਾਊਂਡ ਕੀਤੇ ਗਏ ਨੇ। ਐਂਡ ਕਰੀਬ 100 ਦੇ ਕਰੀਬ ਜਿਹੜੇ ਡੇਰੇ, ਗੁੱਜਰਾਂ ਦੇ ਡੇਰੇ ਜਾਂ ਵੱਖ-ਵੱਖ ਜਿੱਥੇ ਟੈਨੈਂਟ ਹੈਗੇ ਆ, ਉਹਨਾਂ ਨੂੰ ਚੈੱਕ ਕੀਤਾ ਗਿਆ। ਐਂਡ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਹੁਣ ਤੱਕ ਅਸੀਂ 600 ਦੇ ਕਰੀਬ ਅੱਜ ਜਿਹੜੇ ਹੈਗੇ ਨੇ ਟੈਨੈਂਟ ਵੈਰੀਫਾਈ ਕੀਤੇ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 200 ਦੇ ਕਰੀਬ ਸਟ੍ਰੇਂਜਰ ਰੋਲ ਜਿਹੜਾ ਹੈਗਾ ਅਸੀਂ ਕੱਟੇ ਗਏ ਨੇ, ਜਿਹੜੇ ਉਹਨਾਂ ਦੀ ਜਾਣਕਾਰੀ ਵਾਸਤੇ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਸੀ ਉਹਨਾਂ ਦੇ ਸਟ੍ਰੇਂਜਰ ਰੋਲ ਇਸ਼ੂ ਕੀਤੇ ਨੇ। ਬਾਕੀ ਅਸੀਂ ਜਿਹੜੇ ਹੈਗੇ ਨੇ ਜਿਹੜੇ ਦੂਜੇ ਨੇ ਉਹਨਾਂ ਦੇ ਵੀ ਸ਼ਾਮ ਤੱਕ ਅਸੀਂ ਸਟ੍ਰੇਂਜਰ ਰੋਲ ਜਾਰੀ ਕਰਾਂਗੇ। ਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਅਸੀਂ ਹੁਣ ਤੱਕ ਅੱਜ ਦੇ ਵਿੱਚ 40 ਵਹੀਕਲ ਜਿਹੜੇ ਸੀ ਉਹਨਾਂ ਨੂੰ ਇੰਪਾਊਂਡ ਕੀਤਾ, 32 ਇੱਥੋਂ ਦੇ ਕੀਤੇ ਆ। ਬਾਕੀ ਸ਼ਾਮ ਤੱਕ ਦੀ ਜਿਹੜੀ ਹੈਗੀ ਆ ਹੋਰ ਹੈਗੀ ਆ ਚੱਲੇਗਾ। ਤਾਂ ਇਹਦੇ ਵਿੱਚ ਜਿਹੜੇ ਹੈਗੇ ਨੇ ਮਾੜੇ ਅਨਸਰਾਂ ਨੂੰ ਸਖਤ ਜਿਹੜੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਅਗਰ ਕੋਈ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਧੰਨਵਾਦ।